ਇੱਕ ਇਹਨਾਂ ਪ੍ਰਧਾਨ ਥਾਪਤੀ, ਤੀਵੀਂ ਇੱਕ ਇਹਨਾਂ ਪ੍ਰਧਾਨ ਥਾਪਤੀ, ਉਹ ਮਾਰੀ ਹੋਈ ਕੁੜੀ ਜਿਹਨੇ ਸਕੀ ਆਪਦੀ। ਉਹ ਕੀ ਜਾਣੇ ਕਦੇ ਕਿਸੇ ਨੰਨ੍ਹੀ ਛਾਂ ਨੂੰ, ਮੱਥੇ ਤੇ ਕਲੰਕ ਜਿਹਨੇ ਲਾਤਾ ਮਾਂ ਨੂੰ। ਹੋ ਗਈ ਬੇਅਦਬੀ ਗੁਰੂ ਗ੍ਰੰਥ ਦੀ ਤੇ ਮਿੱਟੀ ਵਿੱਚ ਰੋਲ ਦਿੱਤੀ ਸ਼ਾਨ ਪੰਥ ਦੀ। ਧੱਕੇ ਨਾਲ ਸਿੱਖਾਂ ਉੱਤੇ ਪਾਵੋ ਪਰਚੇ, ਉਹ ਬਿਨਾਂ ਗੱਲੋਂ ਸਿੰਘ ਤੋਂ ਸ਼ਹੀਦ ਕਰਦੇ। ਅਸਲੀ ਨਾ ਫੜੋ ਤੁਸੀਂ, ਫੜੋ ਨਕਲੀ, ਉਹ ਵੇਖ ਲਿਆ ਲੋਕਾਂ ਤੁਹਾਡਾ ਚਿਹਰਾ ਅਸਲੀ। ਝੂਠਾ ਏ ਮਖੌਟਾ ਸਿੱਖੀ ਵਾਲਾ ਪਾ ਲਿਆ ਤੇ ਆ ਭੋਲੀ ਭਾਲੀ ਜਨਤਾ ਨੂੰ ਪਿੱਛੇ ਲਾ ਲਿਆ। ਪੰਜਾਬ ਦੀ ਜਵਾਨੀ ਨਸ਼ਿਆਂ 'ਚ ਰੋਲਤੀ, ਚਿੱਟੇ ਤੇ ਸਮੈਕ ਦੀ ਹੈ ਤੂਤੀ ਬੋਲਦੀ। ਭੋਲਾ ਜਗਦੀਸ਼ ਜਦੋਂ ਗਿਆ ਫੜਿਆ ਤੇ ਪੁਲਿਸ ਦਾ ਘੋਟਾ ਉਹਦੇ ਉੱਤੇ ਚੜ੍ਹਿਆ। ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਸੀ, ਚਿੱਟਾ ਹੈ ਵਿਕਾਉਂਦਾ ਸ਼ਰੇਆਮ ਕਹਿਤਾ ਸੀ। ਬੋਲੇ ਭੋਲਾ ਝੂਠ ਆਖ ਪਾਸਾ ਵੱਟ ਲਿਆ, ਉਹ ਮਜੀਠੀਏ ਦਾ ਪੱਖ ਪੂਰ ਨੱਕ ਰੱਖ ਲਿਆ। ਸ਼੍ਰੋਮਣੀ ਕਮੇਟੀ ਦੇ ਸਕੂਲ ਤੁਹਾਡੇ ਜੀ ਤੇ ਫੀਮ ਭੁੱਕੀ ਵਿਕਦੀ ਆ ਗੋਡੇ ਗੋਡੇ ਜੀ। ਸਕੂਲ 'ਚ ਪ੍ਰਿੰਸੀਪਲ ਤੁਹਾਡੇ ਲੱਗੀ ਜੋ, ਉਹ ਕਿਲੋ ਫੀਮ ਫੜ ਲਈ ਸੀ ਉਹਦੀ ਗੱਡੀ 'ਚੋਂ। ਫੀਮ ਵਾਲਾ ਉਹਦੇ ਉੱਤੇ ਪਾਤਾ ਪਰਚਾ ਤੇ ਛੁੱਟ ਗਈ ਜ਼ਮਾਨਤ ਤੇ ਦੇ ਕੇ ਖਰਚਾ। ਮੱਕੜ ਪ੍ਰਧਾਨ ਗੱਲ ਗਿਆ ਟਾਲ ਜੀ, 15 ਕੁ ਦਿਨਾਂ ਵਿੱਚ ਕਰਤੀ ਬਹਾਲ ਜੀ। ਓਏ ਇਹਨਾਂ ਦੀ ਐ ਸਿੱਖੀ ਇਹ ਦੇਸ਼ ਵਾਸੀਓ, ਭਾਈਆਂ 'ਚ ਕਲੇਸ਼ ਪਾਉਂਦੀ ਦੇਸ਼ ਵਾਸੀਓ। ਵਰ੍ਹਦੇ ਨੇ ਡੰਡੇ ਰੁਜ਼ਗਾਰ ਮੰਗਦੇ ਤੇ ਹੱਥ ਜੋੜ ਲੋਕ ਤੁਹਾਡੇ ਮੂਹਰੇ ਹੰਭ ਗਏ। ਕਹਿੰਦੇ ਆ ਗਈ ਹੁਣ ਬਾਈ, ਪਤਾ ਦੱਸ ਦੇਣਗੇ, ਬਾਈ ਜਿਹੜੀ ਲੰਘ ਕੇ ਗਈ ਆ। ਆ ਗਈ ਹੁਣ ਬਾਈ, ਪਤਾ ਦੱਸ ਦੇਣਗੇ ਤੇ ਝਾੜੂ ਵਾਲੇ ਕੱਢ ਕੇ ਵੱਟ ਦੇਣਗੇ। ਰੱਖੀ ਜੋ ਮਚਾ ਕੇ ਤੁਸੀਂ ਗੁੰਡਾਗਰਦੀ, ਉਹ ਬਣੇ ਨਹੀਂ ਗਰੀਬ ਦੇ ਜੋ ਤੁਸੀਂ ਦਰਦੀ। ਦਾਣਾ ਦਾਣਾ ਚੁੱਕਾਂਗੇ ਬਿਆਨ ਦਿੰਦੇ ਹੋ, ਆ ਜੱਟਾਂ ਵੱਲ ਦੱਸੋ ਕੀ ਧਿਆਨ ਦਿੰਦੇ ਹੋ। ਜੱਟਾਂ ਦੀ ਦੀਵਾਲੀ ਤੇ ਦੁਸਹਿਰਾ ਰੋਲਤਾ, ਉਹ ਕਿੱਥੇ ਹੋ ਗਈ ਬੋਲੀ, ਕਿੱਥੇ ਝੋਨਾ ਤੋਲਤਾ। ਲੁੱਟ ਖਾ ਕੇ ਤੁਸੀਂ ਸਾਨੂੰ ਪਾਤੇ ਹਰਜੇ, ਜੰਮਦੇ ਜਵਾਕਾਂ ਸਿਰ ਪਾਤੇ ਕਰਜ਼ੇ। 150 ਗੱਡੀ ਦਾ ਲੈ ਕੇ ਤੁਰੇ ਕਾਫਲਾ, ਉਹ ਦੱਸਦਾ ਹਾਂ ਸੱਚ ਜੇ ਤੂੰ ਸੋਹਣੇ ਬਾਦਲਾ। ਰਾਜ ਨਹੀਂ ਸੇਵਾ ਤੋਂ ਲੋਕ ਅੱਕ ਚੁੱਕੇ ਨੇ ਤੇ ਸਬਰਾਂ ਦੇ ਬੰਨ੍ਹ ਹੁਣ ਟੁੱਟ ਚੁੱਕੇ ਨੇ। ਤੇਰੀਆਂ ਗੱਪਾਂ 'ਚ ਹੁਣ ਆਉਂਦਾ ਨਹੀਂ ਕੋਈ, ਵੋਟ ਤੈਨੂੰ ਐਤਕੀਂ ਤਾਂ ਪਾਉਂਦਾ ਨਹੀਂ ਕੋਈ। ਉਹ ਝੂਠ ਗੱਪ ਤੇਰੇ ਹੁਣ ਚੱਲਦੇ ਨਹੀਂ, ਖੜ ਗਏ ਜੋ ਇਹਨਾਂ ਨਾਲ ਹੱਲਦੇ ਨਹੀਂ। ਤੇ ਨੋਟਾਂ ਨਾਲ ਡਾਂਗਾਂ ਨਾਲ ਵੋਟ ਨਹੀਂ ਪਾਉਣੀ, ਇਹਨਾਂ ਦੀ ਸਰਕਾਰ ਕਹਿੰਦੇ ਆਉਣੀ ਹੀ ਆਉਣੀ। ਵੇਚਤਾ ਪੰਜਾਬ ਇਹਨਾਂ ਸਾਰਾ ਜਾਪਦਾ, ਤੇ ਮੱਲ੍ਹੀ ਸ਼ਮਸ਼ੇਰ ਫੂਲ ਸੱਚ ਆਖਦਾ, ਮੱਲ੍ਹੀ ਸ਼ਮਸ਼ੇਰ ਫੂਲ ਸੱਚ ਆਖਦਾ। ਇਹ ਸੀ।